ਪੰਜਾਬ ਸਰਕਾਰ ਵੱਲੋਂ ਸਰਕਾਰੀ ਸਕੂਲਾਂ 'ਚ ਪੜ੍ਹਦੇ ਵਿਦਿਆਰਥੀਆਂ ਦੀ ਸੁਰੱਖਿਆ ਕਹਿ ਲਈਏ ਜਾਂ ਸਿਕਿਉਰਿਟੀ ਕਹਿ ਲਈਏ, ਉਹਦੇ ਲਈ ਇੱਕ ਵੱਖਰੇ ਇੱਕ ਫੈਸਲਾ ਲਿਆ ਗਿਆ ਕਿ ਸਾਰੇ ਹੀ ਸਰਕਾਰੀ ਸਕੂਲ, ਚਾਹੇ ਉਹ ਐਲੀਮੈਂਟਰੀ ਹੈ ਚਾਹੇ ਉਹ ਸੈਕੰਡਰੀ ਨੇ, ਉਹਨਾਂ ਦੇ ਵਿੱਚ CCTV cameras ਲਗਾਏ ਜਾਣਗੇ ਕਿ ਬੱਚਿਆਂ ਤੇ ਇੱਕ ਪੈਨੀ ਨਜ਼ਰ ਰਵੇ। ਜਿਹੜੇ ਹਾਈਟੈਕ ਕੈਮਰਾਜ਼ ਹੋਣਗੇ, ਜਿਹਦੇ ਨਾਲ ਕਨੈਕਟੀਵਿਟੀ ਜਿਹੜੀ ਹੈ ਉਹ ਹੈੱਡਕੁਆਰਟਰਸ ਤੱਕ ਵੀ ਰਹੇ ਔਰ ਹਰ ਕੋਈ ਅਧਿਕਾਰੀ ਜਿਹੜਾ ਉਹ ਇਸ ਚੀਜ਼ ਦੇ ਉੱਤੇ ਨਜ਼ਰ ਰੱਖੇ ਕਿ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ।
ਮੇਰੇ ਸਕੂਲ ਵਿੱਚ 14 ਕੈਮਰੇ ਲੱਗੇ ਹੋਏ ਆ ਤੇ ਪੰਜਾਬ ਸਰਕਾਰ ਦਾ ਇਹ ਬਹੁਤ ਹੀ ਸ਼ਲਾਘਾਯੋਗ ਉਪਰਾਲਾ, ਜਿਹਦੇ ਨਾਲ ਸਾਡੇ ਸਕੂਲ ਦੀ ਸਾਰੀ ਪ੍ਰਾਪਰਟੀ ਨੂੰ ਇਹ ਸੇਫ ਰੱਖਦੇ ਆ। ਅਸੀਂ ਬਹੁਤ ਹੀ ਧੰਨਵਾਦ ਕਰਦੇ ਆ ਸਰਕਾਰ ਦਾ ਕਿ ਜਿਨ੍ਹਾਂ ਨੇ ਇਹ ਸ਼ਲਾਘਾਯੋਗ ਉਪਰਾਲਾ ਕਰਕੇ ਤੇ ਸਕੂਲਾਂ ਨੂੰ ਜਿਹੜਾ ਪ੍ਰਾਈਵੇਟ ਸਕੂਲਾਂ ਨੂੰ ਤੇ ਸਰਕਾਰੀ ਸਕੂਲਾਂ ਨੂੰ ਬਰਾਬਰ ਜਿਹੜਾ ਕੀਤਾ। ਕੋਲ ਦਫ਼ਤਰ ਦੇ ਵਿੱਚ ਇਹਨਾਂ ਦਾ ਰਿਮੋਟ ਕੰਟਰੋਲ ਆ। ਮੈਂ ਹਰ ਕੈਮਰੇ ਨੂੰ ਚੈੱਕ ਕਰਦੀ ਰਹਿੰਦੀ ਆ, ਕਿਤੇ ਵੀ ਕੋਈ ਕਮੀ ਪੇਸ਼ੀ ਆਉਂਦੀ ਆ ਉਹਨੂੰ ਅਪਡੇਟ ਕੀਤਾ ਜਾਂਦਾ, ਕਿਉਂਕਿ ਸਕੂਲ ਦੇ ਵਿੱਚ ਕੈਂਪਸ ਮੈਨੇਜਰ ਹੈਗੇ ਆ। ਤੇ ਸਾਨੂੰ ਸਰ ਇਹਨਾਂ ਦਾ ਬਹੁਤ ਹੀ ਜ਼ਿਆਦਾ ਫਾਇਦਾ, ਸਾਡੇ ਬੱਚਿਆਂ ਨੂੰ ਬਹੁਤ ਜ਼ਿਆਦਾ ਫਾਇਦਾ। ਮੈਨੂੰ ਪਤਾ ਲੱਗਦਾ ਰਹਿੰਦਾ ਕਿ ਸਕੂਲ ਦੇ ਵਿੱਚ ਜਿਹੜੇ ਕੰਮਕਾਜ ਕਿਸ ਤਰ੍ਹਾਂ ਚੱਲ ਰਹੇ ਨੇ।
ਪੰਜਾਬ ਸਰਕਾਰ ਵੱਲੋਂ ਸਰਕਾਰੀ ਸਕੂਲਾਂ 'ਚ ਪੜ੍ਹਦੇ ਵਿਦਿਆਰਥੀਆਂ ਦੀ ਸੁਰੱਖਿਆ ਕਹਿ ਲਈਏ ਜਾਂ ਸਿਕਿਉਰਿਟੀ ਕਹਿ ਲਈਏ, ਉਹਦੇ ਲਈ ਇੱਕ ਵੱਖਰੇ ਇੱਕ ਫੈਸਲਾ ਲਿਆ ਗਿਆ ਕਿ ਸਾਰੇ ਹੀ ਸਰਕਾਰੀ ਸਕੂਲ, ਚਾਹੇ ਉਹ ਐਲੀਮੈਂਟਰੀ ਹੈ ਚਾਹੇ ਉਹ ਸੈਕੰਡਰੀ ਨੇ, ਉਹਨਾਂ ਦੇ ਵਿੱਚ CCTV cameras ਲਗਾਏ ਜਾਣਗੇ ਕਿ ਬੱਚਿਆਂ ਤੇ ਇੱਕ ਪੈਨੀ ਨਜ਼ਰ ਰਵੇ ਔਰ ਇਹ ਜਿਹੜੇ ਹਾਈਟੈਕ ਕੈਮਰਾਜ਼ ਹੋਣਗੇ, ਜਿਹਦੇ ਨਾਲ ਕਨੈਕਟੀਵਿਟੀ ਜਿਹੜੀ ਹੈ ਉਹ ਹੈੱਡਕੁਆਰਟਰਸ ਤੱਕ ਵੀ ਰਹੇ ਔਰ ਹਰ ਕੋਈ ਅਧਿਕਾਰੀ ਜਿਹੜਾ ਉਹ ਇਸ ਚੀਜ਼ ਦੇ ਉੱਤੇ ਨਜ਼ਰ ਰੱਖੇ ਕਿ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ ਔਰ ਜਿੱਥੇ ਟੀਚਰਸ ਤੇ ਵੀ ਨਜ਼ਰ ਰਵੇ। ਸਰਕਾਰ ਦਾ ਇਹ ਕਹਿਣਾ ਕਿ ਬੱਚਿਆਂ ਦੇ ਨਾਲ ਨਾਲ ਟੀਚਰਸ ਤੇ ਵੀ ਨਜ਼ਰ ਰੱਖੀ ਜਾਵੇ। ਔਰ ਮੈਂ ਇੱਕ ਸਰਕਾਰੀ ਸਕੂਲ ਦੇ ਵਿੱਚ ਆ ਜ਼ਿਲ੍ਹਾ ਗੁਰਦਾਸਪੁਰ ਦੇ, ਉੱਥੇ ਤੁਸੀਂ ਦੇਖ ਸਕਦੇ ਹੋ ਕਿ CCTV cameras ਜਿਹੜੇ ਲੱਗੇ ਹੋਏ ਨੇ ਔਰ ਐਸੇ ਕਈ ਸਕੂਲ ਨੇ ਜਿੱਥੇ ਸਰਕਾਰ ਦਾ ਇਹ ਕਹਿਣਾ ਕਿ ਉਹ ਪਹਿਲਾਂ ਹੀ ਜਿਹੜੀ ਇੱਕ ਕਿਸ਼ਤ ਵਜੋਂ ਉਹ ਕੈਮਰਾਜ਼ ਲੱਗ ਚੁੱਕੇ ਨੇ ਔਰ ਉਹਨਾਂ ਦਾ ਜਿਹੜਾ ਇੱਕ ਟੀਚਾ ਉਹ ਇਸ ਫਰਵਰੀ ਤੱਕ ਜਿਹੜਾ ਉਹ ਟੀਚਾ ਪੂਰਾ ਕਰਨਾ, ਫਰਵਰੀ ਦੇ ਅਖੀਰ ਤੱਕ ਕੋਈ ਕਰੋੜਾਂ ਰੁਪਏ ਖਰਚ ਕੇ ਇਹ ਸਕੂਲਾਂ ਦੇ ਵਿੱਚ ਕੈਮਰਾਜ਼ ਲੱਗਣਗੇ। ਔਰ ਇੱਥੋਂ ਦੇ ਸਕੂਲ ਦੇ ਜਿਹੜੇ ਪ੍ਰਿੰਸੀਪਲ ਨੇ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਮੈਡਮ, ਇੱਥੇ ਕੈਮਰਾਜ਼ ਤੇ ਲੱਗੇ ਹੋਏ ਨੇ, ਇਹ ਕਦੋਂ ਕੈਮਰਾਜ਼ ਇੰਸਟਾਲ ਕੀਤੇ ਗਏ ਆ? ਇਹ ਕਿਹੜੇ ਤੁਹਾਡੇ ਡਿਪਾਰਟਮੈਂਟ ਵੱਲੋਂ ਜਾਂ ਤੁਹਾਡੇ ਆਪਣੇ ਵੱਲੋਂ ਤੌਰ ਤੇ?
ਹਾਂਜੀ, ਮੈਂ ਤਜਿੰਦਰ ਕੌਰ, ਪ੍ਰਿੰਸੀਪਲ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੈਂਪ ਬਟਾਲਾ। ਮੇਰੇ ਸਕੂਲ ਵਿੱਚ 14 ਕੈਮਰੇ ਲੱਗੇ ਹੋਏ ਆ ਤੇ ਪੰਜਾਬ ਸਰਕਾਰ ਦਾ ਇਹ ਬਹੁਤ ਹੀ ਸ਼ਲਾਘਾਯੋਗ ਉਪਰਾਲਾ, ਜਿਹਦੇ ਨਾਲ ਸਾਡੇ ਸਕੂਲ ਦੀ ਸਾਰੀ ਪ੍ਰਾਪਰਟੀ ਨੂੰ ਇਹ ਸੇਫ ਰੱਖਦੇ ਆ ਤੇ ਮੇਰੇ ਬੱਚਿਆਂ ਨੂੰ ਸੇਫ ਰੱਖਦੇ ਆ। ਇਸ ਕਰਕੇ ਅਸੀਂ ਬਹੁਤ ਹੀ ਧੰਨਵਾਦ ਕਰਦੇ ਆ ਸਰਕਾਰ ਦਾ ਕਿ ਜਿਨ੍ਹਾਂ ਨੇ ਇਹ ਸ਼ਲਾਘਾਯੋਗ ਉਪਰਾਲਾ ਕਰਕੇ ਤੇ ਸਕੂਲਾਂ ਨੂੰ ਜਿਹੜਾ ਪ੍ਰਾਈਵੇਟ ਸਕੂਲਾਂ ਨੂੰ ਤੇ ਸਰਕਾਰੀ ਸਕੂਲਾਂ ਨੂੰ ਬਰਾਬਰ ਜਿਹੜਾ ਕੀਤਾ।
ਮੈਡਮ, ਤੁਸੀਂ ਕਿਹਾ ਕਿ ਪ੍ਰਾਈਵੇਟ ਸਕੂਲਾਂ ਨੂੰ ਔਰ ਸਰਕਾਰੀ ਸਕੂਲ ਦਾ ਪੱਧਰ ਜਿਹੜਾ ਪ੍ਰਾਈਵੇਟ ਸਕੂਲਾਂ ਵਾਂਗ ਉੱਚਾ ਕੀਤਾ, ਫਿਰ ਇਹ ਕੈਮਰਾਜ਼ ਲੱਗੇ ਹੋਏ ਨੇ, ਇਹਨਾਂ ਤੇ ਫਿਰ ਨਜ਼ਰ ਵੀ ਰੱਖੀ ਜਾਂਦੀ ਹੈ ਇਹਦੇ ਤੇ ਜਿਹੜਾ ਇਹਦਾ CCTV ਦਾ ਬਕਾਇਦਾ?
ਧੰਨਵਾਦ। ਹਾਂਜੀ ਸਰ, ਮੇਰੇ ਕੋਲ ਦਫ਼ਤਰ ਦੇ ਵਿੱਚ ਇਹਨਾਂ ਦਾ ਰਿਮੋਟ ਕੰਟਰੋਲ ਆ। ਮੈਂ ਹਰ ਕੈਮਰੇ ਨੂੰ ਚੈੱਕ ਕਰਦੀ ਰਹਿੰਦੀ ਆ, ਕਿਤੇ ਵੀ ਕੋਈ ਕਮੀ ਪੇਸ਼ੀ ਆਉਂਦੀ ਆ ਉਹਨੂੰ ਅਪਡੇਟ ਕੀਤਾ ਜਾਂਦਾ, ਕਿਉਂਕਿ ਸਕੂਲ ਦੇ ਵਿੱਚ ਕੈਂਪਸ ਮੈਨੇਜਰ ਹੈਗੇ ਆ। ਤੇ ਸਾਨੂੰ ਸਰ ਇਹਨਾਂ ਦਾ ਬਹੁਤ ਹੀ ਜ਼ਿਆਦਾ ਫਾਇਦਾ, ਸਾਡੇ ਬੱਚਿਆਂ ਨੂੰ ਬਹੁਤ ਜ਼ਿਆਦਾ ਫਾਇਦਾ। ਮੈਨੂੰ ਪਤਾ ਲੱਗਦਾ ਰਹਿੰਦਾ ਕਿ ਸਕੂਲ ਦੇ ਵਿੱਚ ਜਿਹੜੇ ਕੰਮਕਾਜ ਕਿਸ ਤਰ੍ਹਾਂ ਚੱਲ ਰਹੇ ਨੇ।
ਬਿਲਕੁਲ, ਜੇ ਆਪਾਂ ਸਕੂਲ ਦੀ ਗੱਲ ਕਰੀਏ ਤੇ ਸਕੂਲ ਦੀ ਬਿਲਡਿੰਗ ਤੁਸੀਂ ਦੇਖ ਸਕਦੇ ਹੋ, ਸਕੂਲ ਦੀ ਬਿਲਡਿੰਗ ਦੇ ਹਰ ਇੱਕ ਕਾਰਨਰ ਦੇ ਉੱਤੇ ਕੈਮਰਾ ਔਰ ਤਸਵੀਰਾਂ 'ਚ ਦਿਖਾ ਰਿਹਾ ਕੈਮਰਾ ਪਰਸਨ ਕਿ ਕਿਵੇਂ ਇਸ ਸਕੂਲ ਤੇ ਇੱਕ ਪੈਨੀ ਨਜ਼ਰ ਰੱਖਣ ਲਈ ਪਹਿਲਾਂ ਹੀ ਕੈਮਰੇ ਲਗਾ ਚੁੱਕੇ ਨੇ। ਔਰ ਸਰਕਾਰ ਦਾ ਵੀ ਇਹ ਦਾਅਵਾ ਕਿ ਕਾਫੀ ਅਧਿਕਤਰ ਜਿਹੜੇ ਸਕੂਲ ਨੇ ਉੱਥੇ ਕੈਮਰਾਜ਼ ਲੱਗੇ ਹੋਏ ਨੇ ਔਰ ਜਿਨ੍ਹਾਂ ਦੇ ਨਹੀਂ ਲੱਗੇ, ਜਿਨ੍ਹਾਂ ਐਲੀਮੈਂਟਰੀ ਚਾਹੇ ਦੂਸਰੇ ਸੈਕੰਡਰੀ ਸਕੂਲ ਨੇ, ਉਹਨਾਂ ਜਿਨ੍ਹਾਂ ਦੇ ਨਹੀਂ ਲੱਗੇ ਉਹਨਾਂ ਤੇ ਵੀ ਕੈਮਰੇ ਜਿਹੜੇ ਨੇ ਲਗਾਏ ਜਾਣਗੇ। ਤੁਸੀਂ ਭਾਜੀ ਇੱਥੇ ਕੈਂਪਸ ਮੈਨੇਜਰ ਹੋ ਤੇ ਕਿਵੇਂ ਇਹ ਜਿਹੜੇ ਕੈਮਰਾਜ਼ ਲੱਗੇ ਨੇ ਇਹਦੇ ਨਾਲ ਕਿੰਨਾ ਕੁ ਲਾਭ ਹੈਗਾ?
ਲਾਭ ਨਾਲ ਸਰ, ਜੋ ਵੀ ਸਕੂਲ ਦੀ ਸਵੇਰ ਤੋਂ ਲੈ ਕੇ 24 ਘੰਟੇ ਦੀ ਐਕਟੀਵਿਟੀ ਹੈ, ਕੋਈ ਵੀ ਐਂਟਰੀ ਹੁੰਦੀ ਹੈ ਸਕੂਲ ਦੇ ਵਿੱਚ, ਉਹ ਪ੍ਰਿੰਸੀਪਲ ਮੈਮ ਦੇ ਕੋਲ ਕੰਟਰੋਲ ਹੈ ਇਹਦਾ ਸਾਰਾ ਕੰਟਰੋਲ ਹਰ ਟੀਚਰ ਨਜ਼ਰ 'ਚ ਰਹਿੰਦਾ ਆ। ਹਰ ਜੋ ਵੀ ਸਿਕਿਉਰਿਟੀ ਆ, ਬੱਚੇ ਆ, ਹਰ ਆਉਂਦਾ ਜਾਂਦਾ ਜਾਂ ਬਾਹਰੋਂ ਕੋਈ ਐਕਟੀਵਿਟੀ ਹੁੰਦੀ ਆ ਰੋਡ ਤੋਂ ਸਾਹਮਣੇ ਸਕੂਲ ਦੇ, ਉਹਦੀ ਪੂਰੀ ਦੀ ਪੂਰੀ ਐਕਟੀਵਿਟੀ ਜਿਹੜੀ ਆ ਸਾਹਮਣੇ ਕੈਮਰੇ ਦੇ ਵਿੱਚ ਰਿਕਾਰਡ ਹੁੰਦੀ ਰਹਿੰਦੀ ਆ। ਜਾਂ ਕੋਈ ਉਹਦੇ ਵਿੱਚ ਹੋਰ ਵੀ ਸਕੂਲ ਦਾ ਵਰਕ ਚੱਲਦਾ ਆ ਜਾਂ ਸਕੂਲ ਕਲਾਸ ਚੱਲਦੀ ਆ, ਸਕੂਲ ਦੇ ਆਸ-ਪਾਸ ਦੇ ਲੈਫਟ ਰਾਈਟ ਜਿੰਨੇ ਵੀ ਛੋਟੇ-ਛੋਟੇ ਰੋਡ ਨਿਕਲਦੇ ਆ, ਉਹ ਵੀ ਸਾਰੇ ਕੈਮਰਿਆਂ ਦੇ ਵਿੱਚ ਸਿਕਿਉਰਿਟੀ ਦੇ ਵਿੱਚ ਰਹਿੰਦੇ ਆ। ਬਾਕੀ ਬੇਸਿਕ ਸ਼ੁਰੂ ਤੋਂ ਲੈ ਕੇ ਸਵੇਰ ਮਾਰਨਿੰਗ ਤੋਂ ਲੈ ਕੇ ਜੈਸੇ ਵੀ ਅਸੈਂਬਲੀ ਤੋਂ ਲੈ ਕੇ ਸਕੂਲ ਟਾਈਮ ਤੱਕ, ਲਾਸਟ ਜਦ ਤੱਕ ਸਕੂਲ ਆਫ ਨਹੀਂ ਹੁੰਦਾ ਤਦ ਤੱਕ ਜਿੰਨੇ ਵੀ ਐਕਟੀਵਿਟੀ ਹੁੰਦੀ ਆ ਸਾਰੀ ਮੈਡਮ ਦੀ ਨਜ਼ਰ ਦੇ ਵਿੱਚ। ਸਕੂਲ ਦੇ ਜਿਹੜਾ ਜੈਸੇ ਮੈਂ ਕੈਂਪ ਮੈਨੇਜਰ ਹਾਂ, ਮੇਰੇ ਅੰਡਰ ਜਿਹੜੇ ਕੰਮ ਆਉਂਦੇ ਆ, ਸ਼ੁਰੂ ਸਕੂਲ ਦਾ ਡਿਸਪਲਿਨ ਆ, ਇਹਦੀ ਸਾਫ਼ ਸਫਾਈ ਆ, ਸਾਫ਼ ਸਫਾਈ ਤੋਂ ਲੈ ਕੇ ਮਿਡ ਦਾ ਮੀਲ ਆ, ਇਹਨਾਂ ਸਾਰੇ ਜਿੰਨੇ ਵਰਕਰ ਆ ਸਾਰੀਆਂ ਚੀਜ਼ਾਂ ਨੂੰ ਮੇਨਟੇਨ ਕਰਕੇ ਪ੍ਰੋਪਰ
ਫਿਰ ਇਹ ਵੀ ਚੀਜ਼ ਦਾ ਧਿਆਨ ਰੱਖਣਾ ਪੈਂਦਾ ਹੋਊਗਾ ਨਾ ਕਿ ਕੈਮਰਾਜ਼ ਦੇ ਵਿੱਚ ਕੋਈ ਦਿੱਕਤ ਨਾ ਆ ਜਾਏ ਜਾਂ ਕੋਈ ਵੀ।
ਉਹ ਪ੍ਰੋਪਰ ਮੇਨਟੇਨ ਰੱਖਦੇ ਆ ਵੀ ਕੋਈ ਵੀ ਕੈਮਰਾ ਕਦੇ ਵੀ ਆਫ ਨਾ ਹੋਵੇ, ਔਨ ਰੋਡ ਹੀ ਹੋਵੇ। ਉਹਦੀ ਹਰ ਟੀਚਰ ਨੂੰ ਵੀ ਜ਼ਿੰਮੇਵਾਰੀ ਮਿਲੀ ਹੈ, ਜਿਹਦੇ ਰੂਮ ਦੇ ਵਿੱਚ ਕੋਈ ਵੀ ਪ੍ਰੋਬਲਮ ਆਉਂਦੀ ਆ ਉਹ ਪ੍ਰੋਪਰ ਮੇਰੇ ਕੋਲੇ ਰਜਿਸਟਰ ਤੇ ਐਂਟਰੀ ਕਰਵਾਉਂਦਾ, ਅਸੀਂ ਪ੍ਰਿੰਸੀਪਲ ਮੈਮ ਦੇ ਕੋਲੋਂ ਦੱਸ ਕੇ ਉਹ ਵਰਕ ਨੂੰ ਇਮੀਡੀਏਟਲੀ ਸੋਲਵ ਕਰ ਦਿੰਦੇ ਹਾਂ।
ਮੈਡਮ, ਇਹ ਜਿਹੜੇ ਕੈਮਰਾਜ਼ ਲੱਗੇ, ਇਹਦੇ ਲਈ ਫੰਡਸ ਕਿੱਥੋਂ ਅਰੇਂਜ ਹੋਏ ਆ?
ਇਹ ਪੰਜਾਬ ਸਰਕਾਰ ਵੱਲੋਂ ਹੀ ਫੰਡਸ ਰਿਲੀਜ਼ ਕੀਤੇ ਗਏ ਆ ਇਹ ਸਕੂਲਾਂ ਦੇ ਵਿੱਚ ਕੈਮਰੇ ਲਗਾਉਣ ਦੇ ਲਈ, ਤੇ ਅਸੀਂ ਵਧੀਆ ਕੈਮਰੇ ਜਿਹੜੇ ਆ ਸਕੂਲ ਦੇ ਵਿੱਚ ਲਗਾਏ ਆ। ਇਸ ਸਾਡੇ ਪੰਜਾਬ ਸਰਕਾਰ ਅਤੇ ਸਿੱਖਿਆ ਵਿਭਾਗ ਦਾ ਇੱਕ ਵਧੀਆ ਉਪਰਾਲਾ।
ਸਿੱਖਿਆ ਵਿਭਾਗ ਤੇ ਪੰਜਾਬ ਸਰਕਾਰ ਦਾ ਇਹ ਉਪਰਾਲਾ। ਉਹਨਾਂ ਦਾ ਕਹਿਣਾ ਕਿ ਕੈਮਰਾਜ਼ ਲੱਗੇ ਹੋਏ ਨੇ ਔਰ ਪੈਨੀ ਨਜ਼ਰ ਵੀ ਰੱਖੀ ਜਾਂਦੀ ਹੈ ਔਰ ਬਕਾਇਦਾ ਜਿਹੜੇ 14 ਕੈਮਰੇ ਨੇ, ਇੱਕ ਸਕੂਲ ਆ ਔਰ ਜ਼ਿਲ੍ਹਾ ਗੁਰਦਾਸਪੁਰ ਦਾ ਇੱਕ ਐਸੇ ਹੀ ਸਕੂਲ ਕਈ ਹੋਰ ਵੀ ਨੇ ਜਿੱਥੇ ਇਹ ਕੈਮਰਾਜ਼ ਪਹਿਲਾਂ ਵੀ ਇੰਸਟਾਲ ਕਰ ਚੁੱਕੀ ਹੈ ਗਵਰਨਮੈਂਟ, ਔਰ ਜਿਨ੍ਹਾਂ ਤੇ ਨਹੀਂ ਇੰਸਟਾਲ ਆ ਉੱਥੇ ਇੱਕ ਟੀਚਾ ਕਿ ਫਰਵਰੀ ਅਖੀਰ ਤੱਕ ਜਿਹੜੇ ਨੇ ਸਾਰੇ ਸਕੂਲਾਂ ਦੇ ਵਿੱਚ ਹਾਈਟੈਕ ਕੈਮਰੇ ਲੱਗੇ ਹੋਣਗੇ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, jagbani ਟੀਵੀ ਲਈ ਗੁਰਦਾਸਪੁਰ ਤੋਂ।